ਅਸੀਂ ਜਾਨ ਦੀ ਬਾਜੀ ਲਾ ਦਿਆਂਗੇ, ਸਾਡੇ ਗੋਲੀਆਂ ਮਾਰਨ, ਮੇਰੇ ਮਾਰਨ ਪਹਿਲਾਂ। ਮੈਂ ਸਾਡੇ ਘਰੇ ਅੱ+ਗ ਲੱਗੀ ਆ ਕੈਂਸਰਾਂ ਦੀ, ਕਾਲੇ ਪੀਲੀਏ ਦੀ, ਚਿੱਟੇ ਦੀ। ਪੁਲਿਸ ਉੱਥੇ ਕਿਉਂ ਨਹੀਂ ਸਾਥ ਦਿੰਦੀ? ਸਾਨੂੰ ਗਰੀਬਾਂ ਨੂੰ ਕਿਉਂ ਫੜਦੀ ਆ?
ਕੋਈ ਗ- ਇਹਨਾਂ ਗੰਦੇ ਨਾਲੇ ਦਾ ਪਾਣੀ ਦਾ ਮੂੰਹ ਹੀ ਇਸ ਕਰਕੇ ਮੋੜਿਆ ਹੈ ਕਿ ਜ਼ਹਿਰ ਦੇ ਦੇ ਕੇ ਕਦੀ ਨਸ਼ੇ ਨਾਲ, ਕਦੀ ਗੰਦੇ ਪਾਣੀ ਨਾਲ, ਕਦੀ ਇਹਨਾਂ ਨੂੰ ਇਹਨਾਂ ਨੂੰ ਕਿਸਾਨੀ ਫਸਲਾਂ ਦੇ ਕਾਲੇ ਕਾਨੂੰਨ ਬਣਾ ਬਣਾ ਕੇ ਇਸ ਪੰਜਾਬ ਨੂੰ ਹੱਸਦੇ ਵਸਦੇ ਨੂੰ ਉਜਾੜ ਦਈਏ। ਪਰ ਇਹ ਰੇਹੜੀਆਂ ਤੇ ਸਬਜ਼ੀ ਲਾ ਕੇ ਬੈਠੇ ਆ, ਜਿਹੜੇ ਕੇਲੇ ਸੇਬ ਵੇਚਦੇ ਭਈਏ ਪ੍ਰਵਾਸੀ ਸਾਡੇ ਵੀਰ, ਉਹਨਾਂ ਨੂੰ ਇਹਨਾਂ ਨੇ ਲਾਇਸੈਂਸ ਬਣਾ ਕੇ ਪ੍ਰਮੋਟ ਕੀਤਾ ਹੈ। ਉਹਨਾਂ ਨੂੰ ਇਹਨਾਂ ਨੇ ਸਾਰੀਆਂ ਚੀਜ਼ਾਂ ਇਸ ਤਰੀਕੇ ਪ੍ਰੋਵਾਈਡ ਕਰਵਾਈਆਂ ਹੈ ਕਿ ਇਹ ਜਦੋਂ ਵੀ ਕਿਤੇ ਲੋੜ ਪਵੇ ਸਾਡਾ ਸਾਥ ਦੇ ਕੇ ਤੇ ਸਾਡੇ ਕਿਸਾ ਸਿੱਖਾਂ ਨੂੰ ਮਾਰ ਸਕਣ। ਸੋ ਮੈਂ
ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਖਿੱਚਧੂਹ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਪਹੁੰਚਿਆ।
ਬਾਈ ਬਾਈ ਵਾਧੂ ਗਾਠਾ ਵਾਧੂ ਕਬਰਾਂ ਵੀ ਨਾ ਸਰਕਾਰ ਆ ਜਾਵੇ ਜਾਏ, ਐਦਾਂ ਸੈਂਟਰ ਲਾਤਾ ਜੀ ਮੋਦੀ ਜੋ ਧਰਨਾ ਲਾ ਕੇ ਬੈਠ ਰਹੀ ਹੈ, ਹੈ ਕੀ ਆ? ਇਹਨਾਂ ਨੇ ਤਾਂ ਸਾਨੂੰ ਧਮਕੀ ਦਿੱਤੀ ਆ ਵੀ
ਬਾਈ ਜੀ ਦੇਖੋ, ਕੋਈ ਆ ਜਾਏ, ਇਹਨਾਂ ਨੇ ਹੁਣ ਪੰਜਾਬੀਆਂ ਦੇ ਪਤਾ ਨਹੀਂ ਭਈਏ
ਕਿੰਨੇ ਦਾ ਜਥਾ ਹੈ ਬਾਈ ਤੁਹਾਡਾ?
ਬਾਈ ਜੱਥਾ ਵਾਧੂ ਆ, ਇਹਦਾ ਸੌ ਬੰਦਾ ਹੋਣਾ ਆ।
ਇਕੱਠੇ ਕੀਤੇ ਨੇ, ਠੀਕ ਹੈ, ਹੁਣ ਭਈਏ ਚੜ ਕੇ ਆਉਣਗੇ। ਮੈਂ ਕਹਿੰਦਾ ਜਿੰਨਾ ਇੱਕ ਚੜੋ ਲੱਖ ਬੰਦਾ ਚੜ ਕੇ ਆਏ,
ਮੈਂ ਲੁਧਿਆਣੇ ਤੋਂ ਆ, ਲੋਕਲ
ਲੋਕਲੋਂ
ਦਿਖਾਵਾਂਗੇ ਕੀ ਭਾਅ ਵਿਕਦੀ ਹੈ।
ਲੋਕਲ।
ਲੁਧਿਆਣੇ ਵਾਲਿਆਂ ਨੂੰ ਵੀ ਲਲਕਾਰ ਮਾਰਦੇ ਸੀ ਕਿ ਲੁਧਿਆਣੇ ਵਾਲੇ ਜਾਗੋ,
ਭਈਆ ਪਠਾਨ ਇੱਕੋ ਜਿਹੇ ਨੇ।
ਬਾਈ ਲੋ ਬਾਈ ਬਾਈ ਹੌਜਰੀ ਵਾਲੇ ਮੇਰੇ ਆੜੀ ਨੇ, ਹੌਜਰੀ ਵਾਲੇ ਸਾਰੇ ਮੇਰੇ ਦੋਸਤ ਨੇ।
ਹੁਣ ਜਾਗੂ ਨਹੀਂ ਦੇਣਾ।
ਮੈਂ ਉਹਨਾਂ ਨੂੰ ਕਹਿੰਦਾ ਹੱਥ ਬੰਨ ਕੇ ਮੇਰੇ ਨਾਲ ਖੜੋ, ਪਾਣੀ ਆਪਣੇ ਹੱਕ ਦਾ ਵਾ, ਪਾਣੀ ਲਈ ਖੜਨਾ ਪੈਣਾ ਵਾ। ਇਹ ਪਾਣੀ ਆਪਣੇ ਜਵਾਕਾਂ ਨੇ ਪੀਣਾ ਵਾ, ਆਪਾਂ ਤਾਂ ਕੈਮੀਕਲ ਪੀ ਜਾਂਦੇ ਆ ਪਹਿਲਾਂ ਹੀ। ਠੀਕ ਆ, ਦੁੱਧ 'ਚ ਮਿਲਾਵਟ ਆਈ ਜਾਂਦੀ ਆ, ਸਾਰੇ ਪਾਸੇ ਮਿਲਾਵਟ ਆਈ ਜਾਂਦੀ ਆ।
ਕੋਈ ਗਲਤ ਮੰਗ ਤਾਂ ਨਹੀਂ ਕੀਤੀ, ਕੋਈ ਗਲਤ ਮੰਗ ਤਾਂ ਨਹੀਂ ਕੀਤੀ।
ਕੋਈ ਗਲਤ ਮੰਗਾ ਸੀ ਕਿਹੜਾ ਕਤਲ ਕਰਨ ਤੁਰ ਪਏ।
ਜੇ ਵੱਲੋਂ ਰੋਕਿਆ ਗਿਆ ਤੁਹਾਨੂੰ? ਇੰਨਾ ਇੰਨੀ ਪੁਲਿਸ ਐਕਟਿਵ ਹੋ ਜਾਏ ਨਾ
ਨਹੀਂ ਨਹੀਂ, ਪੁਲਿਸ ਵਾਲੇ ਵਾਲੇ ਕੋਈ ਪ੍ਰਸ਼ਾਸਨ ਨੂੰ ਰੋਕਿਆ ਗਿਆ।
ਜੋ ਹੁਣ ਲੋਕਾਂ ਨੂੰ ਡਿਟੇਨ ਕਰ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ ਕਿ
ਬਾਈ ਜੀ, ਇੱਕ ਗੱਲ ਸੁਣੋ, ਜੇ ਚਿੱਟਾ ਫੜਨ ਨੂੰ ਪੁਲਿਸ ਇੰਨੀ ਐਕਟਿਵ ਹੋਏ ਨਾ, ਦੋ ਮਿੰਟ ਚਿੱਟਾ ਬੰਦ ਹੋ ਜਾਏ ਦੋ ਘੰਟੇ 'ਚ। ਜਿੰਨਾ ਇੱਥੇ ਪੁਲਿਸ ਕੜੀ ਕੀਤੀ ਗਈ ਹੋਇਆ ਪੰਜਾਬੀਆਂ ਲਈ, ਪੰਜਾਬੀ ਮੁੰਡੇ ਨੇ ਉਹ ਵੀ ਜਿਹੜੇ ਖੜਾਏ ਹੋਏ ਨੇ।
ਸਾਡੀ ਜਵਾਨੀ ਮਰਦੀ ਜਾਂਦੀ ਆ।
ਜੇ ਨਸ਼ੇ ਲਈ ਜੇ ਨਸ਼ੇ ਲਈ ਬੜੇ ਬੱਸਾਂ ਦੇ ਬੱਸਾਂ ਗਈਆਂ ਨੇ ਥਾਣੇ, ਇੱਕ ਬੰਦਾ ਨਹੀਂ, ਬੱਸਾਂ ਦੇ ਬੱਸਾਂ, ਕੋਈ ਗਿਣਤੀ ਨਹੀਂ ਹੈਗੀ ਬਈ।
ਕੋਈ ਬੰਦਾ ਤੁਹਾਡਾ ਗ੍ਰਿਫਤਾਰ ਕੀਤਾ ਗਿਆ? ਕਿੰਨੀ ਕੁ ਗਿਣਤੀ ਕਿੰਨੀ ਕੁ ਹੋ ਸਕਦੀ ਹੈ?
ਕੀ ਗਿਣਤੀ ਬਾਈ ਜੀ?
ਗਿਣਤੀ ਆ।
ਅਸੀਂ ਦੇਖੇ ਨੇ, ਇਸ ਤੋਂ ਦਸ ਬੱਸਾਂ ਮੈਂ ਦੇਖੀਆਂ ਨੇ ਜਿਹੜੇ ਲੋਡ ਹੋ ਕੇ ਗਈਆਂ ਨੇ, ਦਸ ਬੱਸਾਂ ਜਿਹੜੇ ਲੋਡ ਹੋ ਕੇ ਗਈਆਂ ਨੇ ਫੁੱਲ।
ਦਸ ਬੱਸਾਂ ਜਿਹੜੀਆਂ ਉਹ ਡਿਟੇਨ ਕਰਕੇ ਲੈ ਗਈ।
ਭਾਈ ਸਾਫ ਪਾਣੀ ਦੀ ਮੰਗ ਕਰ ਰਹੇ ਆ, ਪਰ ਧੱਕਾ ਕਰ ਰਹੀ ਹੈ ਪ੍ਰਸ਼ਾਸਨ ਪੂਰਾ।
ਤੁਹਾਡੇ ਸਾਹਮਣੇ ਹੀ ਹੈ ਭਾਜੀ, ਜੇ ਇੰਨਾ ਦਮ ਚਿੱਟਾ ਫੜਨ ਨੂੰ ਲਾਇਆ ਹੁੰਦਾ ਤੇ ਅੱਜ ਨਸ਼ਾ ਨਾ ਹੁੰਦਾ ਪੰਜਾਬ 'ਚ।
ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਖਿੱਚਧੂਹ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਪਹੁੰਚਿਆ।
ਗ੍ਰਿਫਤਾਰੀ ਆ ਦੇਖੋ ਸਰ। ਹਾਂ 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 ਬਿਲਕੁਲ।
ਪ੍ਰਸ਼ਾਸਨ ਵੱਲੋਂ ਜਿਹੜੀ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਲਗਾਤਾਰ ਸਵੇਰ ਦੀਆਂ ਹੀ, ਸਵੇਰੇ ਦਸ ਸਾਢੇ ਦਸ ਵਜੇ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ, ਪ੍ਰਸ਼ਾਸਨ ਵੱਲੋਂ ਜਿਹੜਾ ਧੱਕਾ ਹੈ
ਬਰਾਬਰ ਖੜੋ।
ਤੇ ਪ੍ਰਸ਼ਾਸਨ ਦੇਖ ਸਕਦੇ ਹੋ ਧੱਕਾ ਪ੍ਰਸ਼ਾਸਨ ਨਾਲ ਜਿਹੜੇ ਬਹਿਸ ਗੱਲਬਾਤ ਹੁੰਦੀ ਹੋਈ ਧੱਕਾ ਮੁੱਕੀ ਨਜ਼ਰ ਆ ਰਹੀ ਹੈ। ਸੋ ਤਸਵੀਰਾਂ ਹੱਥੋਂ ਪਾਈ ਹੁੰਦੇ ਹੋਏ, ਸੋ ਤਸਵੀਰਾਂ ਦਿਖਾ ਰਹੇ ਆ ਪ੍ਰਸ਼ਾਸਨ ਨਾਲ ਤਸਵੀਰਾਂ ਦਿਖਾ ਰਹੇ ਆ। ਸੋ ਲਗਾਤਾਰ ਸੋ ਲਗਾਤਾਰ ਲਾਈਵ ਤਸਵੀਰਾਂ ਲੁਧਿਆਣਾ ਸ਼ਹਿਰ ਦੇ ਵਿੱਚ ਲਾਈਵ ਤਸਵੀਰਾਂ ਦਿਖਾ ਰਹੇ ਆ। ਪ੍ਰਸ਼ਾਸਨ ਧੱਕਾ ਕਰ ਰਿਹਾ ਜੋ ਕਿ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ ਪ੍ਰਦਰਸ਼ਨਕਾਰੀ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਧੱਕਾ ਮੁੱਕੀ ਕਰ ਰਹੇ ਨੇ।
ਸੋ ਪੁਲਿਸ ਪ੍ਰਸ਼ਾਸਨ ਜਿਹੜਾ ਬੇਰੰਗ ਮੁੜ ਚੁੱਕਿਆ।
ਬਾਈ, ਕਿਵੇਂ ਦੇਖਦੇ ਹੋ, ਧੱਕਾ ਕਰ
ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਗੁੰਡਾ ਪ੍ਰਸ਼ਾਸਨ ਮੁਰਦਾਬਾਦ।
ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ, ਪ੍ਰਸ਼ਾਸਨ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਹੈ ਸ਼ਾਂਤਮਈ ਬੈਠੇ ਪ੍ਰਦਰਸ਼ਨਕਾਰੀਆਂ ਦੇ ਉੱਪਰ। ਵੇਰਕਾ ਮਿਲਕ ਪਲਾਂਟ ਦੀਆਂ ਇਹ ਤਸਵੀਰਾਂ ਨੇ, ਲਗਾਤਾਰ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਧਰਮ ਪ੍ਰਦਰਸ਼ਨਕਾਰੀਆਂ ਨੂੰ। ਸੋ ਲਗਾਤਾਰ ਪ੍ਰਸ਼ਾਸਨ ਕਿਤੇ ਨਾ ਕਿਤੇ ਪਿੱਛੇ ਹਟਦਾ ਹੋਇਆ ਨਜ਼ਰ ਆ ਰਿਹਾ। ਸੋ ਦੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਆ ਜੋ ਕਿ ਲੁਧਿਆਣਾ ਤੋਂ।
ਰਾਖੀ ਲਈ ਪਾਣੀ ਬਚਾਉਣਾ ਚਾਹੁੰਦੇ ਆ। ਪੰਜਾਬ ਪੰਜਾਬ ਬਚਾਉਣ ਲਈ ਅਸੀਂ ਆਪਦੀ ਜਾਨ ਦੀ ਬਾਜੀ ਲਾ ਦਿਆਂਗੇ। ਪੰਜਾਬ ਦੇ ਪਾਣੀ, ਹਵਾ ਨਹੀਂ ਖਰਾਬ ਹੋਣ ਦਿਆਂਗੇ।
ਅੱਜ ਜੇ ਮਰਦੇ ਹੋਏ ਅਸੀਂ ਆਪਦੀ ਜਾਨ ਵੀ ਦੇ ਦਿਆਂਗੇ। ਕੀ ਪ੍ਰਸ਼ਾਸਨ ਦੇ ਘਰ ਦਾ ਪੀੜਤ ਨਹੀਂ? ਸਾਡੇ ਜੰਮਦੇ ਬੱਚੇ ਕੈਂਸਰ ਦੇ ਪੀੜਤ ਨੇ। ਅੱਜ ਜੇ ਸਾਡੀ ਜਾਨ ਚਲੇਗੀ, ਚਲੀ ਜਾਣ ਜਾਵੇ, ਪਰ ਅਸੀਂ ਇਸ ਮੋਰਚੇ ਨੂੰ ਜਿੱਤ ਕੇ ਹੀ ਸਾਹ ਲਵਾਂਗੇ। ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਹੋਇਆ ਨਜ਼ਰ ਆ ਰਿਹਾ। ਬਿਲਕੁਲ ਧੱਕਾ ਕਰਦਾ ਸਾਡੇ ਨਾਲ। ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿੰਨੇ ਲੋਕ ਕੈਂਸਰ ਨਾਲ ਮਰ ਰਹੇ ਆ। ਇੱਥੇ ਚਾਲੀ ਸਾਲ ਤੋਂ ਸਿਆਸਤ ਹੋ ਰਹੀ ਹੈ, ਅੱਜ ਵੀ ਸਿਆਸਤ ਹੋ ਰਹੀ ਹੈ, ਪਰ ਇਹਨੂੰ ਸਹੀ ਕਰਨ ਦਾ ਮੁੱਦਾ ਕਿਉਂ ਨਹੀਂ ਉਠਾਉਂਦੇਗੇ? ਪੁਲਿਸ ਪ੍ਰਸ਼ਾਸਨ ਦੇ ਘਰੇ ਕੋਈ ਪੀੜਤ ਬੰਦਾ ਨਹੀਂ ਹੈ। ਸਾਡੇ ਘਰੇ ਅੱਗ ਲੱਗੀ ਹੈ, ਸਾਡੇ ਘਰੇ ਅੱਗ ਲੱਗੀ ਹੈ ਕੈਂਸਰਾਂ ਦੀ, ਕਾਲੇ ਪੀਲੀਏ ਦੀ, ਚਿੱਟੇ ਦੀ। ਪੁਲਿਸ ਉੱਥੇ ਕਿਉਂ ਨਹੀਂ ਸਾਥ ਦਿੰਦੀ? ਸਾਨੂੰ ਗਰੀਬਾਂ ਨੂੰ ਕਿਉਂ ਫੜਦੀ ਹੈ? ਸਾਨੂੰ ਗਰੀਬਾਂ ਨੂੰ ਪੁਲਿਸ ਕਿਉਂ ਫੜਦੀ ਹੈ? ਸਾਨੂੰ ਨਾ ਫੜੇ, ਸਾਡਾ ਸਾਥ ਦੇਵੇ ਪੁਲਿਸ, ਸਾਡਾ ਸਾਥ ਦੇਵੇ, ਸਾਡੇ ਤੇ ਨਾ ਕਿ ਅਤਿਆਚਾਰ ਕਰੇ ਭਗਵੰਤ ਮਾਨ।
ਪੰਜਾਬ ਦਾ ਪਾਣੀ ਪੁਲਿਸ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਅਮੀਰ ਨੇ ਵੀ
ਨਹੀਂ ਨਹੀਂ ਜੀ, ਬਿਲਕੁਲ ਨਹੀਂ ਕਰ ਰਿਹਾ ਇਮਾਨਦਾਰੀ ਨਾਲ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਚਾਉਣ ਦੇ ਲਈ ਪੂਰੀ ਆਪਣੀ ਜਾਨ ਦੀ ਬਾਜੀ ਲਾਵਾਂਗੇ।
ਸਾਡੇ ਤੇ ਧੱਕਾ, ਸਾਡੇ ਤੇ ਧੱਕਾ ਹੋ ਰਿਹਾ। ਸਾਡੇ ਅਸੀਂ ਜਾਨ ਦੀ ਬਾਜੀ ਲਾ ਦਿਆਂਗੇ। ਸਾਡੇ ਗੋਲੀਆਂ ਮਾਰਨ, ਮੇਰੇ ਮਾਰਨ ਪਹਿਲਾਂ। ਮੈਂ ਮੈਂ ਸਾਡੀ ਇਹ ਨਾਲੇ ਦੀ ਸਫਾਈ ਹੁੰਦੀ ਆ ਤੇ ਮੈਂ ਆਪਦੀ ਜਾਨ ਦੇਣ ਨੂੰ ਤਿਆਰ ਆ।
ਲੱਗੂ ਆ ਨਹੀਂ ਲਾਤਾ ਜੀ, ਲਾਵਾਂਗੇ ਅਸੀਂ, ਲਾਵਾਂਗੇ ਬੰਨ, ਅਸੀਂ ਬੰਨ ਲਾਉ।
ਪ੍ਰਸ਼ਾਸਨ ਵੱਲੋਂ ਸਵੇਰ ਦੀ ਨਾਮਜ਼ਦ ਕੀਤੇ ਜਾ ਰਹੇ, ਡਿਟੇਨ ਕੀਤੇ ਜਾ ਰਹੇ ਜਿਹੜਾ ਵੀ ਇੱਥੇ ਪਹੁੰਚਦਾ।
ਦੇਖੋ, ਸਰਕਾਰ ਨੇ ਬਹੁਤ ਜ਼ਿਆਦਾ ਮੰਦਭਾਗੀ ਅੱਜ ਘਟਨਾ ਜਿਹੜੀ ਇੱਥੇ ਜਿਹੜੀ ਤਿਆਰੀ ਹੈ, ਇਹ ਇਨ ਬਿਨ ਫੇਰ ਦੁਬਾਰਾ ਚੁਰਾਸੀ ਬਣਾਉਣ ਦੀਆਂ ਤਿਆਰੀਆਂ ਸਰਕਾਰ ਕਰੀ ਫਿਰਦੀ ਹੈ। ਸੋ ਅੱਜ ਦੁੱਖ ਹੁੰਦਾ ਹੈ ਕਿ ਪੱਗਾਂ ਬੰਨ੍ਹ ਕੇ ਲੋਕ ਸਾਡੇ ਤੇ ਜ਼ੁਲਮ ਕਰ ਰਹੇ ਹੈ। ਸੋ ਇਹ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ। ਅੱਜ ਕਿਸੇ ਇੱਕ ਸਿੱਖਾਂ ਦਾ ਬੱਚਾ ਨਹੀਂ ਮਰਦਾ, ਸਾਰੇ ਪ੍ਰਸ਼ਾਸਨ ਵਾਲੇ ਜਿਹੜੇ ਸਾਡੇ ਤੇ ਅੱਜ ਡਾਂਗਾ ਕੱਸੀ ਕੇ ਫਿਰਦੇ ਆ, ਇਹਨਾਂ ਦੇ ਬੱਚੇ ਵੀ ਕਾਲੇ ਪੀਲੀਏ ਨਾਲ ਤੇ ਨਾਲ ਕੈਂਸਰ ਨਾਲ ਮਰਨਗੇ। ਸੋ ਮੈਂ ਇਹ ਬੇਨਤੀ ਕਰਦਾ ਹਾਂ, ਇੱਥੇ ਲੱਖੇ ਇਕੱਲੇ ਦੇ ਮੁੰਡੇ ਨੇ ਮਰਨਾ ਹੈ, ਇੱਥੇ ਇਕੱਲੇ ਇੱਕ ਇੱਕ ਲੀਡਰ ਦੇ ਮੁੰਡੇ ਨੇ ਮਰਨਾ ਹੈ, ਸਾਰੇ ਅਫਸਰਸ਼ਾਹੀ ਦੇ ਬੱਚੇ ਮਰਨਗੇ ਪੰਜਾਬ ਦੇ ਵਿੱਚ, ਜੋ ਪੰਜਾਬ ਦੇ ਹਾਲਾਤ ਇਸ ਗਵਰਨਮੈਂਟ ਨੇ ਬਣਾਏ ਆ। ਸੋ ਜੇ ਨਾ ਸੁਚੇਤ ਹੋਏ, ਇਹਨਾਂ ਤੋਂ ਅੱਜ ਜਿੰਨੀ ਪ੍ਰਸ਼ਾਸਨ ਇੱਥੇ ਪੁਲਿਸ ਲਾਈ ਹੈ, ਇਹਨਾਂ ਤੋਂ ਇੱਕ ਵੀ ਨਸ਼ੇ ਵਾਲਾ ਬੰਦਾ ਨਹੀਂ ਰੁਕਿਆ ਅਜੇ ਤੱਕ। ਪਿੰਡਾਂ ਦੇ ਵਿੱਚ ਲਾਸ਼ਾਂ ਦੇ ਲੋਕੀ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਮੜੀਆਂ 'ਚ ਸਾੜਨ ਜਾ ਰਹੇ ਆ। ਇਹ ਸ਼ਰਮ ਨਹੀਂ ਆਉਂਦੀ ਸਰਕਾਰ ਨੂੰ? ਇਹੋ ਜਿਹੀ ਘਿਨਾਉਣੀ ਹਰਕਤ ਕਰਦੇ ਆ। ਆ ਸਾਰੇ ਇੱਥੇ ਰੋਟੀਆਂ ਖਾ ਖਾ ਕੇ ਵਰਦੀਆਂ ਪਾ ਕੇ ਇਹਨਾਂ ਨੇ ਸਿੱਖਾਂ ਦੇ ਡਾਂਗਾ ਲੈ ਕੇ ਖਿਲਾਰਤੇ ਆ।
ਸਵੇਰ ਦੀ ਦਸਤਾਰਾਂ ਲਾਈਆਂ ਜਾ ਰਹੀਆਂ ਨਿਹੰਗ ਸਿੱਖ ਫੌਜਾਂ ਦੀਆਂ ਉਰੇ।
ਹਾਂ ਬਿਲਕੁਲ, ਅਸੀਂ ਭਿੱਖੀਵਿੰਡ ਤੋਂ ਬੜੇ ਬੜੇ ਲੋਕ ਲੋਕ ਗਰੀਲਾ ਵਾਰ ਕਰਕੇ ਇੱਥੇ ਪਹੁੰਚੇ ਆ। ਸਾਡੇ ਬੰਦੇ ਇਹਨਾਂ ਨੇ ਡੋਨੇਟ ਕੀਤੇ, ਘਰਾਂ ਦੇ ਵਿੱਚ ਰੋਕੇ ਆ, ਸੋ ਆ ਰਸਤਿਆਂ ਦੇ ਵਿੱਚ ਰੋਕੇ ਆ। ਪਰ ਅਸੀਂ ਦੱਸ ਦੇਣਾ ਚਾਹੁੰਦੇ ਆ, ਸਾਡੇ ਕੋਲੋਂ ਹੁਣ ਹੋਰ ਬਰਦਾਸ਼ਤ ਨਹੀਂ ਹੋਣਾ, ਅਸੀਂ ਬੜਾ ਜਰ ਲਿਆ ਹੈ। ਭਗਵੰਤ ਮਾਨ ਸਿਆਂ, ਸਮਾਂ ਬੜਾ ਥੋੜਾ ਰਹਿ ਗਿਆ ਹੈ। ਪੰਥ ਆਪਣੇ ਰਵਾਇਤੀ ਤਰੀਕੇ ਨਾਲ ਆਪਣੇ ਕੰਮ ਆਪ ਕਰੂਗਾ ਜੇ ਤੁਸੀਂ ਆਪਣਾ ਰੋਲ ਅਦਾ ਨਾ ਕੀਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਖੜੂਗਾ, ਪੂਰਾ ਸਮਰਥਨ ਦੇਊਗਾ ਮੋਰਚੇ ਨੂੰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਡਟ ਕੇ ਨਾਲ ਖੜੂਗਾ। ਪੰਜਾਬ ਤੇ ਕੌਮ ਵਾਸਤੇ ਜਿਹੜਾ ਵੀ ਬੰਦਾ ਆਵਾਜ਼ ਬੁਲੰਦ ਕਰੂਗਾ, ਅਸੀਂ ਉਹਦੀ ਪਿੱਠ ਤੇ ਤੇ ਉਹਦੇ ਅੱਗੇ ਲੱਗ ਕੇ ਨਾਲ ਚੱਲਣ ਨੂੰ ਤਿਆਰ ਆ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਡੀ ਤਾਦਾਦ ਦੇ ਵਿੱਚ ਪੁਲਿਸ ਨੇ ਉੱਥੇ ਗ੍ਰਿਫਤਾਰ ਕੀਤਾ। ਉਹਨਾਂ ਪੋਸਟ ਇਸ ਕਰਕੇ ਪਹਿਲਾਂ ਨਹੀਂ ਪਾਈ, ਨਾ ਹੀ ਕਿਸੇ ਨੂੰ ਪਾਉਣ ਦਿੱਤੀ ਕਿ ਸਾਨੂੰ ਇਹ ਗ੍ਰਿਫਤਾਰ ਨਾ ਕਰਨਾ, ਆਪਾਂ ਉੱਥੇ ਪਹੁੰਚ ਸਕੀਏ। ਪਰ ਇਹਨਾਂ ਨੇ ਅੱਜ ਉੱਥੇ ਜਾ ਕੇ ਉਹਨਾਂ ਨੂੰ ਰੋਕਿਆ ਹੈ। ਅਸੀਂ ਇੱਥੇ ਆਏ ਆ, ਪਰ ਅਸੀਂ ਜੋ ਵੀ ਸਾਨੂੰ ਇਹ ਮੋਰਚੇ ਵਾਲੇ ਹੁਕਮ ਕਰਨਗੇ, ਬਿਲਕੁਲ ਉਹਨਾਂ ਦੇ ਨਾਲ ਖੜਨਾ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਵੀ ਸਾਡੀ ਸਰਕਾਰ ਆਉਣ ਦਿਓ ਤੇ ਸਾਨੂੰ ਜਿਤਾਓ, ਅਸੀਂ ਕਦੇ ਧਰਨਾ ਨਹੀਂ ਲੱਗੂਗਾ ਪੰਜਾਬ ਦੇ ਵਿੱਚ। ਮੈਨੂੰ ਲੱਗਦਾ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਧਰਨੇ ਵੱਧਦੇ ਹੀ ਜਾ ਰਹੇ ਨੇ।
ਭਗਵੰਤ ਮਾਨ ਤਾਂ ਕਹਿੰਦਾ ਸਿਲੰਡਰ ਲੈਣ ਵੀ ਮੈਂ ਆਪ ਲਾਈਨ 'ਚ ਲੱਗਿਆ ਕਰੂੰਗਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਨਵੇਂ ਨਵੇਂ ਵਿਆਹ ਕਰਾ ਕੇ ਕੀ ਕਰਤੂਤਾਂ ਕਰਦਾ ਫਿਰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਦੇਤਾ, ਕਿੰਨੇ ਕੁ ਸਾਡੇ ਨੌਜਵਾਨਾਂ ਨੂੰ ਅੰਦਰ ਦੇ ਕੇ ਸਾਨੂੰ ਇਹ ਇਹ ਨਿਹੱਥੇ ਕਰਨਾ ਚਾਹੁੰਦਾ ਹੈ। ਪਰ ਅਸੀਂ ਗੁਰੂ ਕਲਗੀਆਂ ਵਾਲੇ ਦੀ ਫੌਜ ਹੈ, ਉਹਨਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੋਂ ਲੰਘ ਕੇ ਸਾਨੂੰ ਸਾਜਿਆ ਹੈ। ਇਹ ਭੁੱਲ ਜੇ ਕਿ ਦਾੜੀ ਮੂੰਹ ਬਣਾ ਕੇ ਪੱਗ ਬੰਨ੍ਹ ਕੇ ਸਿੱਖਾਂ ਨੂੰ ਭੁਲੇਖੇ 'ਚ ਪਾ ਲੈਣਗੇ। ਹੁਣ ਨਹੀਂ ਸਿੱਖ ਪੈਂਦੇ, ਸਿੱਖ ਆਪਣਾ ਰਾਜ ਵੀ ਸਥਾਪਿਤ ਕਰਨਗੇ, ਆਪਣੇ ਪੰਜਾਬ ਨੂੰ ਵੀ ਬਚਾਉਣਗੇ ਰੁੜੇ ਜਾਂਦੇ ਨੂੰ।
ਇਹ ਸਾਫ਼ ਪਾਣੀ ਮੰਗਣਾ ਲੋਕਾਂ ਲਈ ਲੋਕਤੰਤਰ ਹੈ। ਸਾਫ਼ ਪਾਣੀ ਮੰਗ ਰਹੇ ਲੋਕ ਵੀ ਪਾਣ ਬੁੱਢਾ ਦਰਿਆ ਨਾਲੇ ਨੂੰ ਸਾਫ਼ ਕੀਤਾ ਜਾਵੇ, ਬੰਨ ਲਾਇਆ ਜਾਵੇ, ਸਰਕਾਰ ਨੂੰ ਕਿਹਾ ਜਾ ਰਿਹਾ। ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ ਵੀ ਸਰਕਾਰ ਵੱਲੋਂ ਤਾਂ ਉਲਟਾ ਹੀ ਰਿਐਕਸ਼ਨ ਕੀਤਾ ਜਾ ਰਿਹਾ ਸੀ?
ਦੇਖੋ, ਅੱਜ ਕਿਡਨੀਆਂ ਦੇ ਮਰੀਜ਼, ਅੱਜ ਇੱਕ ਬਾਪ ਆਪਣੇ ਬੱਚੇ ਦੀ ਕਿਡਨੀ ਵਾਸਤੇ ਤਰਲੇ ਕੱਢਦਾ ਫਿਰਦਾ ਹੈ। ਕਿੰਨੇ ਥਾਵਾਂ ਤੋਂ ਸਾਨੂੰ ਫੋਨ ਆਉਂਦੇ, ਸਾਡੀ ਕੋਈ ਸਾਰ ਨਹੀਂ ਪੁੱਛਦਾ। ਪੁਲਿਸ ਕੁੰਭਕਰਨ ਦੀ ਨੀਂਦ ਸੁੱਤੀ ਹੈ। ਸੋ ਸਰਕਾਰ ਜਿਹੜੀ ਹੈ ਪੰਜਾਬ ਨੂੰ ਖਤਮ ਕਰਨ ਦੇ ਮਨਸੂਬੇ ਬਣਾਈ ਫਿਰਦੀ ਹੈ। ਇਹਨਾਂ ਨੇ ਕੋਈ ਸਾਡਾ ਵਿਕਾਸ ਵਿਕੂਸ ਨਹੀਂ ਕਰਨਾ, ਕੋਈ ਸਾਡਾ ਬੁੱਢਾ ਨਾਲਾ ਇਹਨਾਂ ਨੇ ਕੋਈ ਇਹਨਾਂ ਗੰਦੇ ਨਾਲੇ ਦਾ ਪਾਣੀ ਦਾ ਮੂੰਹ ਹੀ ਇਸ ਕਰਕੇ ਮੋੜਿਆ ਹੈ ਕਿ ਜ਼ਹਿਰ ਦੇ ਦੇ ਕੇ ਕਦੀ ਨਸ਼ੇ ਨਾਲ, ਕਦੀ ਗੰਦੇ ਪਾਣੀ ਨਾਲ, ਕਦੀ ਇਹਨਾਂ ਨੂੰ ਇਹਨਾਂ ਨੂੰ ਕਿਸਾਨੀ ਫਸਲਾਂ ਦੇ ਕਾਲੇ ਕਾਨੂੰਨ ਬਣਾ ਬਣਾ ਕੇ ਇਸ ਪੰਜਾਬ ਨੂੰ ਹੱਸਦੇ ਵਸਦੇ ਨੂੰ ਉਜਾੜ ਦਈਏ। ਪਰ ਇਹ ਪੰਜਾਬ ਇੱਕ ਸੂਬਾ ਨਹੀਂ ਹੈ, ਇਹ ਪੰਜਾਬ ਇੱਕ ਦੇਸ਼ ਹੈ। ਇਹ ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ ਸੁਤੰਤਰ ਦੇਸ਼ ਰਿਹਾ ਹੈ। ਅੱਜ ਇਹ ਆਪਣਾ ਬਹੁਤ ਵੱਡੀ ਹੱਦਬੰਦੀ ਤੈਅ ਕਰੂਗਾ। ਇਹ ਜਿਹੜੇ ਇਹਨਾਂ ਨੇ ਮਨਸੂਬੇ ਬਣਾਏ ਕਾਮਯਾਬ ਨਹੀਂ ਹੋਣੇ। ਪੰਥ ਆਪਣੇ ਰਵਾਇਤੀ ਤਰੀਕੇ ਨਾਲ ਸਾਰੇ ਕੰਮ ਕਰਨੇ ਜਾਣਦਾ ਹੈ।
ਫੈਕਟਰੀ ਦੇ ਮਾਲਕਾਂ ਵੱਲੋਂ ਕਿਹਾ ਜਾਂਦਾ ਵੀ ਜੇ ਲੱਖ ਡੇਢ ਲੱਖ ਦੇ ਕਰੀਬ ਜਿਹੜੇ ਪ੍ਰਵਾਸੀ ਇਹਨਾਂ ਦੇ ਸਾਹਮਣੇ ਬਿਠਾਵਾਂਗੇ, ਜਿਹੜੇ ਪ੍ਰਦਰਸ਼ਨਕਾਰੀ ਆਉਣਗੇ। ਅੱਜ ਉਹ ਬੈਠੇ ਨੇ ਉੱਥੇ ਸਟੇਜ ਲਾਈ ਬੈਠੇ ਨੇ।
ਦੇਖੋ, ਇਹਨਾਂ ਗਿਣੀ ਮਿਥੀ ਸ਼ਹਾਦਤ ਹੈ ਤਾਂ ਜਿਹੜੇ ਰੇਹੜੀਆਂ ਤੇ ਸਬਜ਼ੀ ਲਾ ਕੇ ਬੈਠੇ ਆ, ਜਿਹੜੇ ਕੇਲੇ ਸੇਬ ਵੇਚਦੇ ਭਈਏ ਪ੍ਰਵਾਸੀ ਸਾਡੇ ਵੀਰ, ਉਹਨਾਂ ਨੂੰ ਇਹਨਾਂ ਨੇ ਲਾਇਸੈਂਸ ਬਣਾ ਕੇ ਪ੍ਰਮੋਟ ਕੀਤਾ ਹੈ। ਉਹਨਾਂ ਨੂੰ ਇਹਨਾਂ ਨੇ ਸਾਰੀਆਂ ਚੀਜ਼ਾਂ ਇਸ ਤਰੀਕੇ ਪ੍ਰੋਵਾਈਡ ਕਰਵਾਈਆਂ ਕਿ ਇਹ ਜਦੋਂ ਵੀ ਕਿਤੇ ਲੋੜ ਪਵੇ ਸਾਡਾ ਸਾਥ ਦੇ ਕੇ ਤੇ ਸਾਡੇ ਕਿੱਸਾ ਸਿੱਖਾਂ ਨੂੰ ਮਾਰ ਸਕਣ। ਸੋ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇੱਕ ਇੱਕ ਗੱਲ ਤੇ ਵਾਚ ਕਰ ਰਹੇ ਆ। ਸਾਡਾ ਤਖਤ ਮੀਰੀ ਪੀਰੀ ਦਾ ਅੱਜ ਜੀਂਦਾ ਜਾਗਦਾ ਹੈ। ਅੱਜ ਜਿਹੜੇ ਬੰਦੇ ਕਹਿੰਦੇ ਸੀ ਅਸੀਂ ਦੋਸ਼ੀ ਨਹੀਂ, ਉਹ ਵੀ ਦੋਸ਼ੀ ਬਣ ਗਏ, ਉਹਨਾਂ ਨੇ ਮੰਨ ਲਿਆ, ਕਬੂਲ ਕਰ ਲਿਆ। ਭਗਵੰਤ ਮਾਨ ਸਿਆਂ, ਤੂੰ ਛੇ ਮਹੀਨੇ ਮੀਟਿੰਗ ਕਰਕੇ ਸਾਡੇ ਨਸ਼ਾ ਬੰਦ ਕਰਾਉਣ ਦੀ ਲਹਿਰ ਨੂੰ ਰੋਕਿਆ ਹੈ। ਖਾਲਸਾ ਵੀਰ ਨੂੰ ਤੂੰ ਵੀ ਮੰਨੇਗਾ ਕਿ ਤੂੰ ਇਹ ਜ਼ੁਲਮ ਇਹਨਾਂ ਦੇ ਕਹਿਣ ਤੇ ਕੀਤਾ ਹੈ ਤੇ ਤੈਨੂੰ ਵੀ ਸਰਕਾਰ ਇਸੇ ਤਰੀਕੇ ਨਾਲ ਸਾਡੀ ਕੌਮ ਲਾਂਭੇ ਕਰ ਦੂਗੀ।
ਕਿ ਤੁਹਾਡੀ ਲੱਖੇ ਸਿਧਾਣੇ ਹੋਣਾ ਕੋਈ ਗੱਲਬਾਤ ਹੋਈ ਹੈ ਵੀ ਇੱਥੇ ਪਹੁੰਚਣ ਦੇ ਬਾਰੇ?
ਦੇਖੋ, ਮੈਂ ਅੱਜ ਫੋਨ ਤੋਂ ਬੜਾ ਕੱਲ ਦਾ ਗਰੇਜ ਕੀਤਾ ਹੈ, ਪੋਸਟਾਂ ਤੋਂ ਗਰੇਜ ਕੀਤਾ, ਸਾਰੇ ਹੀ ਆ ਰਹੇ ਆ, ਅਸੀਂ ਇਕੱਠੇ ਹੀ ਆ, ਅਸੀਂ ਇੱਥੇ ਪਹੁੰਚ ਗਏ।
ਸਾਹਮਣੇ ਤਸਵੀਰ ਦੇਖੋ, ਪ੍ਰਸ਼ਾਸਨ ਲਗਾਤਾਰ ਡਿਟੇਨ ਕਰਦਾ ਹੈ, ਕਿਸ ਤਰ੍ਹਾਂ ਘੇਰੇ ਪਾ ਕੇ।
ਹਾਂ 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 ਪ੍ਰਸ਼ਾਸਨ ਅੱਜ ਨਿਬੜਾਂਗੇ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦਿਖਾ ਰਹੇ ਆ ਲੁਧਿਆਣੇ ਦੀਆਂ, ਲਾਈਵ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਆ। ਵੱਡਾ ਪਾਣੀ ਦਾ ਮੋਰਚਾ ਲੱਗਣ ਜਾ ਰਿਹਾ ਹੈ, ਜਿੱਥੇ ਕਿ ਲੱਖੇ ਸਿਧਾਣੇ ਹੋਣਾ ਵੱਲੋਂ ਜਿਹੜੀ ਕਾਲ ਦਿੱਤੀ ਜਾਂਦੀ ਹੈ ਵੀ ਤਿੰਨ ਤਰੀਕ ਨੂੰ ਮੋਰ ਲੁਧਿਆਣੇ ਦੇ ਵੇਰਕਾ ਪਲਾਂਟ ਦੇ ਬਾਹਰ ਪਹੁੰਚਿਆ ਜਾਵੇ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ। ਫਾਜ਼ਿਲਕਾ, ਬਠਿੰਡਾ ਮੇਨ ਜਿਹੜਾ ਮੋਗਾ ਮੁੱਲਾਪੁਰ ਤੱਕ ਹਾਈਵੇ ਹੈ, ਮੇਨ ਹਾਈਵੇ, ਉਹ ਬੰਦ ਕਰ ਦਿੱਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦਿਖਾ ਰਹੇ ਆ ਪਾਣੀਆਂ ਦੇ ਮੋਰਚੇ ਨੂੰ ਲੈ ਕੇ। ਜਿਹੜਾ ਇਹ ਮੋਰਚਾ ਕਾਲ ਦਿੱਤੀ ਗਈ ਸੀ, ਲੱਗਦਾ ਵੀ ਅੱਜ ਜਿਹੜੀ ਸ਼ੁਰੂਆਤ ਹੈ ਹੋ ਚੁੱਕੀ ਹੈ। ਲੋਕ ਦੁਖੀ ਹੋ ਗਏ, ਸੜਕਾਂ ਦੇ ਉਤਰੇ ਨੇ ਜੋ ਕਿ ਸਰਕਾਰ ਦੇ ਖਿਲਾਫ, ਤਾਂ ਉਸ ਨੂੰ ਲੋਕ ਸਰਕਾਰ ਨੂੰ ਦੱਸਿਆ ਜਾ ਰਿਹਾ ਵੀ ਲਗਾਤਾਰ ਜਿਹੜਾ ਪਾਣੀ ਸਾਡਾ ਧਰਤੀ ਹੇਠਲਾ ਪੂਰਾ ਗੰਦਲਾ ਹੋ ਚੁੱਕਿਆ ਹੈ, ਸੇਵ ਸਤਲੁਜ, ਵੀ ਸਤਲੁਜ ਨੂੰ ਬਚਾਇਆ ਜਾਵੇ, ਜਿਹੜੇ ਬੁੱਢਾ ਨਾਲਾ ਹੈ ਉਸ ਨੂੰ ਸਾਫ਼ ਕੀਤਾ ਜਾਵੇ। ਤਾਂ ਉਸ ਨੂੰ ਲੈ ਕੇ ਜਿਹੜੀ ਲੱਖੇ ਸਿਧਾਣੇ ਹੋਣਾ ਵੱਲੋਂ ਕਾਲ ਦਿੱਤੀ ਗਈ ਸੀ ਵੀ ਬੁੱਢੇ ਨਾਲੇ ਨੂੰ ਸਾਫ਼ ਕਰਨਾ, ਗੰਦੇ ਪਾਣੀ ਬੰਦ ਕਰੋ, ਤਾਂ ਉਸ ਨੂੰ ਲੈ ਕੇ ਜਿਹੜੇ ਨਾਰੇ ਨੇ ਲਗਾਤਾਰ ਜਿਹੜੇ ਇੱਥੇ ਪ੍ਰਦਰਸ਼ਨ ਕਰ ਰਹੇ ਨੇ ਲੋਕਾਂ ਵੱਲੋਂ, ਪੰਜਾਬ ਦੇ ਨਿਵਾਸੀਆਂ ਵੱਲੋਂ ਲਗਾਏ ਜਾ ਰਹੇ ਨੇ। ਸੋ ਲਗਾਤਾਰ ਤਸਵੀਰਾਂ। ਬਾਬਾ ਜੀ, ਕਿੱਥੋਂ ਆਏ ਹੋ?
ਫਤਿਹ। ਖੰਨੇ ਤੋਂ ਜੀ।
ਠੀਕ ਹੈ। ਕਿ ਕਿਵੇਂ ਪਤਾ ਲੱਗਦਾ ਮੋਰਚੇ ਬਾਰੇ ਵੀ ਮੋਰਚਾ ਲੱਗਣ ਜਾ ਰਿਹਾ ਲੁਧਿਆਣੇ ਦੇ ਵਿੱਚ?
ਇਹ ਤਾਂ ਵਾਹਿਗੁਰੂ ਦਾ ਆਮ ਹੀ ਪਤਾ ਲੱਗ ਰਿਹਾ, ਫੇਸਬੁੱਕ, YouTube ਤੇ ਸਾਰੇ ਪਾਸੇ ਪਤਾ ਲੱਗ ਰਿਹਾ, ਸਿੰਘ ਭਰਾ ਦੱਸਦੇ ਨੇ।
ਹਾਂਜੀ ਬਾਬਾ ਜੀ, ਤੁਸੀਂ ਇੰਨੀ ਦੂਰੋਂ ਆ ਗਏ, ਪਰ ਲੁਧਿਆਣੇ ਵਾਲੇ ਕਾਹਤੋਂ ਨਹੀਂ ਨਿਕਲ ਰਹੇ?
ਲੁਧਿਆਣੇ ਵਾਲਿਆਂ ਨੂੰ ਵੀ ਨਿਕਲਣਾ ਚਾਹੀਦਾ, ਜਦੋਂ ਇਹਨਾਂ ਦੇ ਘਰਾਂ 'ਚ ਵੜਨਗੇ ਇਹ ਵੀ ਆਖਿਆ ਵੀ ਲੱਖ ਬੰਦਾ ਭਈਆ ਜਿਹੜਾ ਵੀ ਤੁਹਾਡੇ ਸਾਹਮਣੇ ਖੜਾ ਕਰ ਦੇਣਾ, ਠੀਕ ਹੈ, ਤੇ ਇਸੇ ਗੱਲ ਨੂੰ ਸੁਣ ਕੇ ਹੀ ਆਏ ਆ ਅਸੀਂ।
ਹਾਂ ਬਾਬੇ, ਪਾਣੀ ਤਾਂ ਉਹ ਵੀ ਪੀਂਦੇ ਨੇ, ਪ੍ਰਵਾਸੀ ਵੀ ਪੀਂਦੇ ਨੇ, ਸਾਰੇ ਪੀਂਦੇ ਨੇ, ਪ੍ਰਸ਼ਾਸਨ ਵੀ ਪਾਣੀ ਪੀਂਦਾ, ਤਾਂ ਸਾਂਝੀ ਚੀਜ਼ ਹੈ ਸਭ ਦੀ।
ਦੇਖੋ, ਗੱਲ ਹੈ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਠੀਕ ਹੈ, ਉਹ ਉਹ ਖੜੇ ਹੁੰਦੇ ਨੇ, ਤੇ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਉਹ ਸੁੱਤੇ ਰਹਿੰਦੇ ਨੇ। ਇਹ ਗੱਲ ਬਣੀ ਪਈ ਹੈ। ਹੁਣ ਇਹ ਪੰਜਾਬ ਦੇ ਵਿੱਚ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਸਾਰੇ ਹੀ ਨੇ। ਇਹ ਸਿੱਖਾਂ ਦਾ ਕੋਈ ਠੇਕਾ ਤਾਂ ਨਹੀਂ ਵੀ ਸਿੱਖਾਂ ਨੇ ਇਕੱਠੇ ਹੋਣਾ, ਸਿੰਘਾਂ ਸਰਦਾਰਾਂ ਖਾਲਸਿਆਂ ਨੇ ਇਕੱਠੇ ਹੋਣਾ। ਸਾਰਿਆਂ ਨੂੰ ਚਾਹੀਦਾ, ਹਿੰਦੂਆਂ ਨੂੰ ਵੀ ਚਾਹੀਦਾ, ਮੁਸਲਮਾਨਾਂ ਨੂੰ ਵੀ ਚਾਹੀਦਾ ਵੀ ਬਿਮਾਰੀਆਂ ਸਾਰਿਆਂ ਨੂੰ ਲੱਗਣੀਆਂ ਨੇ, ਠੀਕ ਹੈ। ਇਹ ਪਾਣੀ ਜਿਹੜੇ ਇਹ ਕੈਮੀਕਲ ਵਾਲਾ ਖਰਾਬ ਪਾਣੀ ਹੈ, ਠੀਕ ਹੈ।